ਬਣਾਓ ਬਣਾਓ, ਚੰਗੀ ਤਰ੍ਹਾਂ ਬਣਾਓ, ਰੀਝ ਨਾਲ
ਹਾਂ ਹਾਂ,
ਰੀਝ ਨਾਲ ਬਣਾਓ ਤੇ।
ਸਰਪੰਚ ਸਾਹਿਬ ਦੀ ਗਾਈ ਬਣਾ ਕੇ ਫੇਰ ਜਾਣੀ ਆ, ਸਾਰੇ ਫਾਰਮ ਦੀ ਬਣਾ ਦੇ।
ਹੱਥ ਹੀ ਪਾ ਲੈਣਾ ਡਾਕਟਰ ਨੂੰ, ਫੇਰ ਲਵਾਈ।
ਹਾਂ।
ਮੈਂ ਡਾਕਟਰ ਨੂੰ ਹੱਥ ਹੀ ਪਾ ਲੈਂਦਾ, ਫੇਰ ਲਵਾਈ ਯਾਰ।
ਆਹ ਡਾਕਟਰ ਸਾਹਿਬ ਨੇ ਕੋਈ ਨਹੀਂ ਲਾ ਦੇਣਾ ਟੀਕਾ, ਡਾਕਟਰ ਦੀ ਨਾ ਚਿੰਤਾ ਕਰਨੀ।
ਮੈਂ ਡਾਕਟਰ ਨੂੰ ਹੱਥ ਪਾ ਲੈਂਦਾ, ਫੇਰ ਲਾਵੇ।
ਹਾਂ।
ਉਹ ਕੋਈ ਗੱਲ ਨਹੀਂ। ਸਰਪੰਚਾ, ਜੇ ਨਿਕਲ ਆਈ ਨਾ ਤੇਰੀ ਗਾਈ ਤੇ ਤੇਰੇ ਕੋਲ ਡੱਬਾ ਕਿਹੜਾ ਲਈਏ ਭਾ ਇਹਦੇ ਕੋ ਅਵਤਾਰ ਭਾ?
ਹਾਂਜੀ। ਜਿਹੜਾ ਆਖੇਗਾ ਉਹ ਖਵਾ ਦਵਾਂਗੇ।
ਜਿਹੜਾ ਜਿਹੜਾ ਕਹੋਗੇ।
ਹੈਂ, ਲੈ ਸਰਪੰਚ ਨੇ ਮੈਨੂੰ ਸਾਬਣ ਵੀ ਨਹੀਂ ਦਿੱਤਾ। ਯਾਰ ਸਰਪੰਚਾ, ਇਹ ਤਾਂ ਬਹੁਤੀ ਫਿਕਰਾਂ ਕਰਦੀ ਆ। ਪਾਣੀ ਅੱਜ ਕਿੰਨਾ ਕੁ ਮਾਰਿਆ ਨੇ? ਹੈਂ ਸਰਪੰਚਾ,
ਆ ਪਾਣੀ ਮਾਰਿਆ ਕਿ ਨਹੀਂ ਅੱਜ?
ਅੱਜ ਨਹੀਂ ਮੈਂ ਵੇਖਿਆ ਨਾ।
ਅੱਜ ਨਹੀਂ ਵੇਖਿਆ? ਅੱਛਾ, ਉਹ ਨਿਕਲ ਆਈ ਝੋਟੀ ਤੇਰੀ।
ਇਹ ਸਤਾਰਾਂ ਤਰੀਕ ਨੂੰ ਆ।
ਹੈਂ?
ਇਹ ਆ ਸਤਾਰਾਂ ਤਰੀਕ ਵਾਲੀ।
ਅੱਛਾ, ਜਿਹੜੀ ਪਿਛਲੀ ਸਤਾਰਾਂ ਦੀ ਬਣੀ ਹੈ।
ਹਾਂ।
ਮੈਨੂੰ ਚਾਲੀ ਤਾਂ ਲੱਗਣ ਡਿਆ। ਸਰਪੰਚ ਕੱਲ ਫੋਨ ਡਿਆ ਸੀ ਕਰਨ ਨਿਰਮਲ ਸਿੰਘ ਭਾ।
ਕੀ ਕਹਿੰਦਾ ਇਹ?
ਗਾਈ ਕੋਈ ਨਹੀਂ ਠੀਕ, ਮੱਝ ਨਹੀਂ ਠੀਕ ਇੱਕ।
ਮੈਂ ਕਿਹਾ ਗਾਈ ਨਹੀਂ।
ਗਾਈ ਹੋਣੀ ਆ।
ਮੈਂ ਉਦੋਂ ਹੀ ਇਹ ਅਗਮਦੇਵ ਹੀ ਉੱਤੇ ਉਹਨਾਂ ਦੀ ਗਾਈ ਬਹਿ ਗਈ ਸੀ ਨਾ।
ਅੱਛਾ, ਠੀਕ ਆ। ਉਹਦੀ ਅਠਾਈ ਜਿਹੜੀ ਉਹ ਅਠਾਈ ਤੋਂ, ਹਾਂ।
ਆਹੋ, ਵੇਖੀ ਵੀਡੀਓ? ਰਾਤ ਭਰਾ ਗਿਆਰਾਂ ਵਜੇ ਆਏ ਇਹ ਭਰਾ, ਰਾਤ ਵਾਹਿਗੁਰੂ ਵਾਹਿਗੁਰੂ ਕਰਦਾ ਆਇਆ ਰਾਤ ਅਗਮ ਨਾਲ ਹੀ ਨਾ, ਨਾਲ ਹੀ ਭਰਾਵਾ।
ਚੱਲਣ ਦਾ ਨਾ ਵੀਡੀਓ।
ਇਹ ਨਹੀਂ ਆਪਣੇ ਬਾਪੂ ਦਾ ਵਸਾਹ ਖਾਂਦਾ ਅਗਮ ਵੀਰ। ਸਾਨੂੰ ਅੱਜ ਗਿਆਰਾਂ ਆਉਂਦਿਆਂ ਦੇ ਘਰ ਵੱਜ ਗਏ।
ਗਾਈ ਹੋਈ ਤਾਂ
ਗਾਈ ਡਿੱਗ ਪਈ ਸੀ, ਸੱਟ ਲੱਗ ਗਈ ਉਹਦੇ ਚੂਲੇ ਤੇ।
ਹੁਣ ਕਹਿ।
ਗਾਈ ਕਾਇਮ ਹੋ ਗਈ ਹੁਣ।
ਠੀਕ।
ਇੰਨਾ ਸ਼ੁਕਰ ਹੈ ਵੀ ਮੈਤਿਓ ਜਾ ਕੇ ਉਹ ਮੰਗਾਈ ਆਪਾਂ ਚੈਨ ਕੁੱਪੀ।
ਚੈਨ ਕੁਪੀ।
ਆਹੋ, ਤੇ ਫਿਰ ਜਾ ਕੇ ਇਹਨਾਂ ਵਾ ਵੀ ਚੱਲ ਗਾਈ ਅਠਾਰਾਂ ਵੀਹ ਲੀਟਰ ਵਾਲੀ ਆ। ਉਹਦਾ ਡਾਕਟਰ ਕੰਮ ਹੀ ਨਹੀਂ ਖੁਸ਼ ਹੋ ਕੇ ਕਰਦੇ।
ਦੂਜੀ ਗਾਈ ਨਹੀਂ ਹੈ?
ਹੈਂ?
ਫਾਰਮ ਗਾਈ।
ਫਾਰਮਿੰਗ ਆਈ ਆ ਨਾ, ਵੇਖੀ ਭਾ ਨੇ ਵੀਡੀਓ ਵੇਖੀ।
ਹਨਾ। ਆਹੋ, ਨਹੀਂ ਨਹੀਂ, ਮੈਂ ਵੀਡੀਓ ਨਹੀਂ ਵੇਖੀ, ਮੈਂ ਉਹ ਗਾਈਆਂ 'ਚ ਰਿਹਾ ਵੀ ਹੈਗਾ।
ਕਿਹੜੀਆਂ ਚ? ਉਹਨਾਂ ਚ?
ਆਹੋ।
ਉਹਨਾਂ ਚ ਤੁਸੀਂ ਕਰਦੇ ਰਹੇ ਸਰਪੰਚ ਸਾਹਿਬ, ਤੁਹਾਡਾ ਪਿੰਡ ਤੇ ਆ ਵਾ।
ਹੈਂ, ਮੈਂ ਬੜੀ ਬੜੀ ਦੂਰ ਕੰਮ ਕੀਤਾ।
ਸਰਪੰਚ ਤੇ ਤੁਸੀਂ ਆਏ ਪਿੰਡ ਦੇ, ਦੂਰ ਦੂਰ ਕਰਕੇ ਆਏ ਕੰਮ।
ਬੜੀ ਬੜੀ ਦੂਰ ਕੰਮ ਕੀਤਾ।
ਅੱਛਾ ਅੱਛਾ ਅੱਛਾ
ਹੂੰ।
ਜਿੱਥੇ ਪੰਜੀ ਸਾਧ ਉੱਥੇ ਜਾਣਾ ਪੈਣਾ ਸਰਪੰਚ ਨੂੰ।
ਹੂੰ।
ਅੱਛਾ, ਸਰਪੰਚ ਦੀ ਲੋੜ ਪੈਂਦੀ ਹੈ।
ਸਾਡੀ ਜ਼ਬਾਨ ਹੀ ਬੜੀ ਮਿੱਠੀ, ਜਿੱਥੇ ਕੋਈ ਆਖੇ ਉੱਥੇ ਕੰਮ ਕਰ ਰਹੇ ਰਹਿੰਦਾ।
ਕਿੱਦਣ ਕੌੜੀ ਹੋ ਗਈ ਉਦੋਂ ਪਤਾ ਨਹੀਂ।
ਹੂੰ।
ਹਾਂ,
ਹਾਂ।
ਹਜੇ ਮਿੱਠੀ ਆ, ਕਿੱਦਣ ਕੌੜੀ ਹੋ ਗਈ।
ਇਹ ਇਹ ਜਹੇਦਾਰ ਹੈ ਉਦਾਂ ਕੌੜਾ ਘੁੱਟ ਕਰ ਲੈਣਾ
ਹੂੰ।
ਕਰ ਲਈਦਾ,
ਜਾ।
ਕਰ ਲੈ।
ਮੈਂ ਅਸੀਂ ਤੇ ਉਦਾਂ ਪਛਾਣ ਲਿਆ ਬੰਦਾ, ਤਾਂ ਹੀ ਤੇ ਕਹਿਣ ਡਿਆ ਵੀ ਕੌੜਾ ਘੁੱਟ ਕਰਦਾ।
ਇਹ ਕਿਹੜੀ ਗੱਲ ਹੈ? ਹੂੰ।
ਜਦੋਂ ਫਿਰ ਇਕੱਠੇ ਅਵਤਾਰ ਭਾਈ ਨਾਲ ਹੀ ਹੁੰਦਾ।
ਨਹੀਂ, ਇਹ ਕਿਤੇ ਵਿਆਹ ਸ਼ਾਦੀ ਸੀ ਕਿਤੇ।
ਹੈਂ? ਵਿਆਹ ਸ਼ਾਦੀ ਤੇ ਫਿਰ ਇਹ ਗੀਲ ਗਲੀਲੇ ਪੂਰੇ।
ਹੂੰ। ਤੇ
ਆ ਚੱਲਣ ਡਈ ਜੇ।
ਹਾਂ, ਕੋਈ ਗੱਲ ਨਹੀਂ, ਇਹਦੀ ਨਹੀਂ ਕੋਈ ਗੱਲ।
ਚੱਲਣਾ।
ਵੀਡੀਓ ਤੇ ਇਹੀ ਤੇ ਇਹੀ ਤੇ ਲੋਕੀ ਵਿਊ ਵੇਂਦੇ ਆ।
ਹਾਂ।
ਲੈ ਪਈ, ਦੋ ਮਹੀਨੇ ਬਾਅਦ ਚੈੱਕ ਕਰਾਂਗੇ, ਨਿਕਲ ਆਊਗੀ।
ਚਲੋ ਠੀਕ ਹੈ ਜੀ।
ਹਾਂ।